ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਜੀ ਕੌਲਾਂ ਵਾਲੇ ਟੋਭੇ, ਜੋ ਕਿ ਹਿਮਾਚਲ ਦੇ ਵਿੱਚ ਪੈਂਦਾ ਹੈ ਔਰ ਇਹ ਪੰਜਾਬ ਦੀ ਹੱਦ ਹੈ ਤੇ ਜੋ ਮੇਨ ਸਟੇਸ਼ਨ ਹੈ ਇਹ। ਇਹ ਜਿਹੜੇ ਵੀ ਸ਼ਰਧਾਲੂ ਮਾਤਾ ਨੈਣਾ ਦੇਵੀ ਤੇ ਜਾਂਦੇ ਨੇ, ਉਹ ਪਹਿਲੇ ਇੱਥੇ ਕੌਲਾਂ ਵਾਲਾ ਟੋਭੇ ਹੋ ਕੇ ਫਿਰ ਅੱਗੇ ਉੱਪਰ ਨੂੰ ਤਕਰੀਬਨ ਵੀਹ ਕਿਲੋਮੀਟਰ ਦਾ ਜਿਹੜਾ ਸਫ਼ਰ ਹੈ ਉਹ ਕਰਦੇ ਨੇ। ਤੇ ਅੱਜ ਕੁਝ ਨੌਜਵਾਨ ਨੇ ਜੋ ਇੱਥੋਂ ਦੇ ਪ੍ਰਬੰਧਕਾਂ ਦੇ ਵਿੱਚ ਸ਼ਾਮਲ ਨੇ, ਅੱਜ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਜੀ ਆਪਣਾ ਜੀ?
ਮੇਰਾ ਜੀ ਮਨਪ੍ਰੀਤ ਸਿੰਘ ਹੈ ਜੀ।
ਹਾਂਜੀ ਮਨਪ੍ਰੀਤ ਸਿੰਘ ਜੀ, ਆ ਜਿਹੜੇ ਹੋਲੇ ਮਹੱਲੇ ਆਪਣਾ ਮਾਤਾ ਜੀ ਦੇ ਨਰਾਤੇ ਚੱਲ ਰਹੇ ਨੇ ਇਹ, ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਤੁਸੀਂ ਸੰਗਤਾਂ ਦੀ ਸੇਵਾ ਕਰ ਰਹੇ ਹੋ, ਤੁਸੀਂ ਕੀ ਕੀ ਇੱਥੇ ਸੰਗਤਾਂ ਦੀਆਂ ਸੇਵਾ ਦੇ ਵਿੱਚ ਕਿਹੜੀ ਕਿਹੜੀ ਆਪਣੀ ਸੇਵਾ ਨਿਭਾ ਰਹੇ ਹੋ ਜੀ?
ਹਾਂਜੀ ਹਾਂਜੀ। ਠੀਕ ਹੈ ਜੀ। ਸੇਵਾ ਕਰ ਰਹੇ ਵੀਰ ਜੀ ਦੇਖੋ ਜੀ, ਆਪਣੇ ਪਿੱਛੇ ਦੋ ਸ਼ੋਪਾਂ ਲਗਾਈਆਂ ਹੋਈਆਂ ਜੀ, ਤੇ ਕਿਸੇ ਵੀ ਆਪਣੇ ਇੱਧਰ ਕਿਸੇ ਵੀ ਆਪਣੇ ਭਰਾ ਭੈਣ ਨੇ ਮਤਲਬ ਕੋਈ ਬੈਗ ਜੁੱਤੇ ਜਮ੍ਹਾਂ ਕਰਵਾਉਣੇ ਹੋਵੇ, ਅਸੀਂ ਫ੍ਰੀ ਲਗਾਏ ਹੋਏ ਨੇ। ਤੇ ਆਪਣਾ ਉਹ ਸਾਹਮਣੇ ਸ਼ਿਵ ਜੀ ਦਾ ਮੰਦਿਰ ਹੈ ਜੀ, ਉੱਥੇ ਆਪਣਾ ਮੈਡੀਕਲ ਕੈਂਪ ਲੱਗਿਆ ਹੋਇਆ ਜੀ। ਬਾਕੀ ਅਸੀਂ ਤਿੰਨ ਟੈਕਸੀਆਂ ਫ੍ਰੀ ਲਗਾਈਆਂ ਹੋਈਆਂ, ਜਿਹੜੇ ਅਪਾਹਜ ਜਿਨ੍ਹਾਂ ਦੇ ਮਤਲਬ ਤੁਰ ਨਹੀਂ ਹੁੰਦਾ ਜੀ, ਉਹਨਾਂ ਵਾਸਤੇ ਮੰਦਿਰ ਤੱਕ ਫ੍ਰੀ ਟੈਕਸੀ ਜੀ।
ਠੀਕ ਹੈ। ਅੱਛਾ।
ਹੋਰ ਬਾਕੀ ਦਾ ਜੀ ਮਹਾਰਾਜ ਦੀ ਕਿਰਪਾ ਹੈ। ਹੋਰ ਪੁੱਛੋ ਜੀ ਤੁਸੀਂ।
ਇਹ ਤੇ ਸਾਡੇ ਨਾਲ ਹਮ, ਕਿਆ ਨਾਮ ਸੀ ਤੁਹਾਡਾ ਜੀ?
ਹਾਂਜੀ। ਮੇਰਾ ਮਨਪ੍ਰੀਤ ਹੈ, ਵੈਸੇ ਇੱਥੇ ਮੈਨੂੰ ਯੂਨੀਅਨ ਲਾਡੀ ਦੇ ਨਾਮ ਤੇ ਜਾਣਦੇ, ਲਾਡੀ ਨੀਲਾਂ ਵਾਲੇ ਦੇ।
ਮਨਪ੍ਰੀਤ ਜੀ। ਅੱਛਾ ਜੀ। ਇਹ ਲਾਡੀ ਨੀਲਾਂ ਵਾਲੇ ਨੇ ਜੀ।
ਹਾਂਜੀ।
ਤੇ ਇਹਨਾਂ ਨੇ ਸਾਨੂੰ ਜਿੱਦਾਂ ਦੱਸਿਆ, ਨੌਜਵਾਨ ਨੇ ਇਹ, ਇਹਨਾਂ ਦੇ ਨਾਲ ਹੋਰ ਵੀ ਨੌਜਵਾਨ ਨੇ ਜਿਹੜੇ ਇੱਥੇ ਕੌਲਾਂ ਵਾਲੇ ਟੋਭੇ ਇਸ ਆਉਣ ਜਾਣ ਵਾਲੀਆਂ ਸੰਗਤਾਂ ਦੀਆਂ ਜਿਹੜੀਆਂ ਤੇ ਆਉਣ ਵਾਲੇ ਆਉਣ ਜਾਣ ਵਾਲੀਆਂ ਜਿਹੜੀਆਂ ਸੰਗਤਾਂ ਨੇ, ਮਾਤਾ ਦੇ ਜਿਹੜੇ ਸ਼ਰਧਾਲੂ ਨੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ, ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਨੇ।
ਹਾਂਜੀ ਹਾਂਜੀ। ਆਪਣੇ ਵੀਰਾ ਜੀ ਜੇ ਨਾ ਸਾਡੇ ਨਾਲ ਹੁੰਦੇ ਜੀ ਤੇ ਸਮਰਥਨ ਨਹੀਂ ਹੋਣਾ।
ਜਿੱਦਾਂ ਇਹਨਾਂ ਨੇ ਫ੍ਰੀ ਜਿਹੜਾ ਜੋੜਾ ਘਰ ਖੋਲ੍ਹਿਆ ਹੋਇਆ ਹੈ, ਫ੍ਰੀ ਮੈਡੀਕਲ ਕੈਂਪ ਇੱਥੇ ਲਾਇਆ ਹੋਇਆ ਹੈ ਤੇ ਹੋਰ ਆ ਬਹੁਤ ਹੀ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੋਇਆ ਕਿ ਇਹਨਾਂ ਨੇ ਜਿਹੜੀਆਂ ਇਹ ਗੱਡੀਆਂ ਨੇ ਆ ਤੁਸੀਂ ਦੇਖ ਰਹੇ ਹੋ, ਇਹ ਜਿਹੜੇ ਅਪਾਹਜ ਨੇ ਉਹਨਾਂ ਵਾਸਤੇ ਇਹਨਾਂ ਨੇ ਨੌਜਵਾਨਾਂ ਨੇ ਤਿੰਨ ਗੱਡੀਆਂ ਜਿਹੜੀਆਂ ਉਹ ਫ੍ਰੀ ਲਾਈਆਂ ਹੋਈਆਂ ਨੇ।
ਇਹ
ਕੋਈ ਅਪਾਹਜ ਹੈ, ਨਹੀਂ ਤੁਰ ਸਕਦਾ, ਕੋਈ ਲਾਚਾਰ ਹੈ, ਉਹਨਾਂ ਵਾਸਤੇ ਇਹ ਗੱਡੀਆਂ ਲਗਾਈਆਂ ਗਈਆਂ ਨੇ। ਇਹ ਬਹੁਤ ਹੀ ਵਧੀਆ ਨਾ ਵੀਰਾਂ ਨੇ ਉਪਰਾਲਾ ਕੀਤਾ ਹੋਇਆ ਹੈ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ।